ਠੀਕ ਏ।
ਸ਼ੌਕੀ, ਬਸ ਕਰ ਦੇ, ਮਾਮਾ ਆ ਗਿਆ ਸਾਡੇ ਸਿਰ ਮੱਥੇ ਤੇ।
ਮੇਰੀ ਤਾਂ ਮੁੜ ਚੁੱਪ ਹੀ ਹੈ। ਓ ਬਾਊ ਗੁਲਾਮ ਅਲੀ, ਤੁਸੀਂ ਉਹਦੇ ਜਾਓ ਆ, ਸੁਰ ਕਰੋ ਆ ਬਈ ਕੈਸੇ ਲੰਬੇ ਨੇ ਉਹ।
ਓ ਯਾਰ, ਅੱਗੇ ਉਹਨਾਂ ਦੀ ਸੁਰ ਕਰਕੇ ਤਾਂ ਆਇਆ, ਉਹਨਾਂ ਨੂੰ ਤਕੀਦ ਕਰਕੇ ਆਇਆ ਬਈ ਟਾਈਮ ਨਾਲ ਆਵਣ ਕਰਿਆ ਹੈ। ਮੈਨੂੰ ਤਾਂ ਉਹਨਾਂ ਦੀ ਸਮਝ ਨਹੀਂ ਆਉਂਦੀ ਪਈ ਜੋ ਹਲੇ ਤੱਕ ਕਿਉਂ ਨਹੀਂ ਆਏ।
ਪਤਾ ਨਹੀਂ ਮੁੜ ਉੱਥੇ ਉਹ ਉਡੀਕ ਕਹਿੰਦੀ ਪਤਾ ਨਹੀਂ ਬਣਾਈ ਖਲੇ ਹੋਂਦੇ ਬਈ ਤੁਸੀਂ ਹੋਰ ਆ ਜਾਓ।
ਚਾਚਾ ਡੋਰਾ ਤਾਂ ਹਾਲੇ ਆਵਦੇ ਜਵਾਈ ਨੂੰ ਉਡੀਕਦਾ ਬੈਠਾ ਤੇ ਜਿਸ ਵੇਲੇ ਅਸਾਂ ਔਰ ਆਏ ਆਂ ਤੇ ਸੁੰਦਰੀ ਕੱਲੀ ਜਾਂਦੀ ਪਈ, ਨਾਲ ਭੂਤਣਾ ਹਾਈ ਕੋਈ ਨਹੀਂ।
ਓਏ ਉਹਦਾ ਜਵਾਈ ਮੇਰੇ ਬੂਹੇ ਤੇ ਚੜ੍ਹਦਾ ਵੀ ਨਹੀਂ, ਮੈਨੂੰ ਬੜੀ ਸੋਰੇ ਹੁੰਦੀ, ਉਹਦੀ ਉਡੀਕ ਨਾ ਰੱਖਣ, ਔਰ ਆ ਜਾਵੇਂ।
ਲੈ ਭਾਈ, ਮੁੜ ਆਵਦੇ ਜਵਾਈ ਤੋਂ ਬਗੈਰ ਉਹ ਵੀ ਨਹੀਂ ਆਉਂਦੇ ਨੀ। ਨਾਲੇ ਤੇਰਾ ਉਹਦੇ ਨਾਲ ਕੀ ਆ ਰੰਜ? ਹੁਣ ਤਾਂ ਤੁਸੀਂ ਲਈ ਦਿੱਤੀ ਬੈਠੇ ਨੇ।
ਉਹ ਤੂੰ ਛੱਡ ਅਗਲੀ ਗੱਲ ਨੂੰ। ਓਏ ਅਸੀਂ ਭੂਤਨੇ ਨਾਲ ਤਾਂ ਨਹੀਂ ਲੈਂਦੇ ਦੇਂਦੇ ਪਏ ਆ, ਅਸੀਂ ਤੇ ਕਰਦੇ ਪਏ ਹੁੰਦੇ ਸਹੁਰਿਆਂ ਨਾਲ।
ਚਲੋ ਵੇ ਭਰਾਵਾ, ਜਿਵੇਂ ਦਿਲ ਹੀ ਨੇ ਉਵੇਂ ਨਿਬੇੜ ਲੋ, ਨਿਬੜ ਜਾਵੇ ਸਹੀ ਇਨਸ਼ਾਅੱਲਾ। ਇਹਨੂੰ ਖੱਟੀ ਆ ਬੋਤਲ ਦਾ ਘੁੱਟ ਤਾਂ ਦੇ ਚਾ, ਅੱਗੇ ਵੀ ਅੰਦਰਾਂ ਚ ਸਿਰ ਦੇ ਗਏ ਨੇ, ਸਾਨੂੰ ਤਾਂ ਪਾਣੀ ਨਹੀਂ ਪੁੱਛਿਆ ਇਹਨੇ।
ਤੁਹਾਡੀ ਬੜੀ ਗੰਦੀ ਆਦਤ ਹੁੰਦੀ, ਆਂਦੇ ਸਾਰ ਹੀ ਵੱਖੀ ਫੜ ਲਈ।
ਭਲਾ ਗੰਦੀ ਆਦਤ ਵਾਲੀ ਕਿਹੜੀ ਗੱਲ ਹੈ? ਪੀਵਣੀ ਨਹੀਂ ਐਸੀ ਸਾਨੂੰ ਸਦੇ।